ਇਹ ਲਵਲੀ ਦੀ ਹੱਟੀ ਤੋਂ ਜੀ ਅਸੀਂ ਲਿਆਂਦਾ ਆ ਗਿਫਟ। ਲੈ ਲਓ ਜੀ ਗਿਫਟ, ਸੂਟ ਲਓ ਚਾਹੇ ਨਾ ਲਓ।
ਜੋ ਕਹੀਦਾ ਆਪਾਂ ਉਹ ਕਰੀਦਾ ਆ।
ਹਾਂ।
ਆ ਮਾਰੋ ਜੀ ਨਿਗਾਹ ਤੁਸੀਂ ਇਹਨਾਂ ਨੂੰ।
ਉਹ ਬੱਲੇ, ਆਹ ਸਾਰੇ ਗਿਫਟ ਕਿਹਨਾਂ ਨੂੰ ਦੇਣੇ ਇਹ?
ਇਹ ਸਾਰੇ ਗਿਫਟ ਦੇਣੇ ਆ ਜਿਹੜੀ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ।
ਹਾਂ, ਲੈ ਅੱਗੇ ਤਾਂ ਕਾਫੀ ਲਾਈਨ ਲਾਈ ਉਹਦੀ।
ਠੀਕ ਆ ਜੀ, ਇਹ ਸਾਰੇ ਗਿਫਟ ਦੇਣੇ ਆਪਾਂ। ਨਾਲ ਕੋਈ ਇਹਨੂੰ ਨਕਲੀ ਸਾਬਤ ਕਰ ਜਾਵੇ, ਲੱਖ ਰੁਪਈਆ ਇਨਾਮ ਦੇਵਾਂਗੇ ਜੀ।
ਅੱਛਾ,
ਕੀ ਹੋ ਜਾਂਦੀ ਆ? ਮਾਰੋ ਨਿਗਾਹ ਜੀ, 650।
650 ਦਾ ਸੂਟ ਤੇ 650 ਦਾ ਸੂਟ 550 ਦਓਗੇ?
ਠੀਕ, 550 ਸਰ ਹੈ।
ਅੱਛਾ
ਤੇ ਉਹਦੇ ਚ ਪਹਿਲਾ ਫਸਟ ਇਨਾਮ ਜਿਹੜਾ ਆ ਮੋਬਾਈਲ ਰੱਖਿਆ ਹੋਇਆ, LED ਰੱਖੀ ਹੋਈ ਆ।
ਅੱਛਾ
1000 ਵਾਲਾ 650 ਤੁਹਾਨੂੰ ਦੱਸਣੇ ਆ ਉਹ।
ਅੱਛਾ, ਇਹ ਕਿੰਨਾ ਦਓਗੇ ਤੁਸੀਂ ਬਾਹਰ?
1250 ਵਾਲਾ ਸਿਰਫ 1050 ਰੁਪਏ ਦੇ ਵਿੱਚ।
Mahilpur ਚ ਪਾਕਿਸਤਾਨੀ ਸੂਟ ਪਾਓ, ਲਵਲੀ ਦੀ ਹੱਟੀ।
ਸੂਟ ਪਾਕਿਸਤਾਨੀ ਆ ਗਿਆ ਜੀ, ਐਨ ਫੁੱਲ ਇਹਦਾ ਹੈਗੀ ਆ ਜੀ ਟ੍ਰੈਂਡ ਦੇ ਵਿੱਚ ਆ, ਤੇ ਚੁੰਨੀ ਵੀ ਇਹਦੀ ਬਹੁਤ ਸੋਹਣੀ ਆ ਜੀ।
ਭਾਈ ਨੇ 1050 ਦਾ ਫੜਿਆ ਚਿੱਠਾ, ਕਿੰਨੇ ਦਾ ਦਓਗੇ ਸੂਟ?
ਇਹ ਸਰ 850 ਰੁਪਏ ਸਾਡੇ।
850 ਦਾ ਸੂਟ, 2550।
ਭਾਜੀ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਵੇ, 2050 ਦਾ ਦੇ ਦਿਆਂਗੇ ਸਰ।
ਹਾਂਜੀ,
100 ਰੁਪਏ ਦਾ ਪਰਦਾ ਦੇ ਦਿਆਂਗੇ ਆਪਾਂ।
ਮਾਰਕੀਟ 'ਚ 500 ਰੁਪਏ ਦੀ ਇੱਕ,
ਇੱਕ ਵਾਰ ਤੇ 500 ਦੀਆਂ ਦੋ ਦੇ ਦੇਣੀਆਂ। ਗਰਮ, ਸਾਈਜ਼ ਵੀ ਵੱਡਾ ਜੀ। ਲੁੱਟ ਲਓ ਮੇਲਾ ਤੇ ਕੋਈ ਰਹਿ ਨਾ ਜਾਵੇ ਵਿਹਲਾ ਜੀ। ਫੁੱਲ ਗਾਰੰਟੀ ਦੇ ਨਾਲ ਬੈੱਡ ਸ਼ੀਟ ਆ ਗਈਆਂ ਜੀ, ਇੱਕ ਨਹੀਂ ਦੋ ਨਹੀਂ, ਚਾਹੇ 500 ਪੀਸ ਲੈ ਲਓ ਸਾਡੇ ਕੋਲ। ਬਟ ਇਹੋ ਮਾਰਕੀਟ ਦੇ ਵਿੱਚ 5-5000 ਦੀ ਵੇਚੀ ਜਾਂਦੇ ਆ, 1850 ਰੁਪਏ ਦੀ ਦੇ ਦੇਣੀ ਆ।
ਤੁਸੀਂ ਕਿੰਨੇ ਦੇ ਰਹੇ? ਵਾਲੀ ਰਜਾਈ
7-7 8-8 ਹਜ਼ਾਰ ਦੀ ਰਜਾਈ ਵੇਚੀ ਜਾਂਦੇ ਆ।
ਤੁਸੀਂ ਕਿੰਨੇ ਦੇ ਰਹੇ?
ਅਸੀਂ 2000 ਤੋਂ 2500 ਦੇ ਵਿੱਚ। ਇਹ ਚ ਚਾਰ ਕੁਆਲਿਟੀਆਂ। ਇਹ ਜਿਹੜੇ ਗਿਫਟ ਰੱਖੇ ਆ, ਇਹ ਸ਼ੇਅਰ ਕਰਨ ਵਾਲਿਆਂ ਵਾਸਤੇ ਰੱਖੇ ਆ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਂਦਾ ਆ,
ਹਾਂ, 900 ਦੀਆਂ ਦੋ।
900 ਦੇ ਦੋ ਦੇ ਦਿਆਂਗੇ ਜੀ। ਹਾਂਜੀ, ਅਮਰੀਕਾ, ਕੈਨੇਡਾ, ਇੰਗਲੈਂਡ ਭੇਜ ਦਿਓ ਗਲਾਫ ਇਹੋ।
ਅੱਛਾ।
ਨਾ ਬੋਰਾ ਨਹੀਂ ਇਹਦਾ, ਨਾ ਰੰਗ ਉਤਰਨਾ।